ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ ਨੇ।
ਟਰੈਕਟਰ, ਹਾਂ ਟਰੈਕਟਰ। ਸ਼ੀਲੂ ਤੈਨੂੰ ਸੌਖਾ ਗਾ, ਟਰੈਕਟਰ ਵੀ ਤੇਰਾ ਹੀ ਆ, ਹਾਰਲੇ ਵੀ ਤੇਰਾ ਹੀ ਆ, ਵਿਚਾਲੇ ਖੜ ਜਾ। ਹਾਂ ਹੈਲੋ ਅੰਬਾ, ਅੰਬਾ ਕਿੱਥੇ ਆ? Ambe ਇਧਰ ਵੀਰੇ ਹਾਰਲੇ ਲੈ ਜਾ, ਜਾਂ ਅੰਬਿਆ ਆ ਆ ਖੜਾ ਹਾਰਲੇ, ਅੰਬਾ ਉਧਰ ਜਾ ਕੇ ਬਹਿ ਗਿਆ। ਬਾਈ ਸਾਰਿਆਂ ਨੂੰ ਇੱਧਰ ਆਉਣਾ ਪੈਣਾ, Ambe ਆਟਾ ਪੱਟ ਕੇ ਤੈਨੂੰ ਇਕੱਲੇ ਨੂੰ ਆਉਣਾ ਪੈਣਾ। ਜਾਣ ਆ ਜਾ। ਸ਼ੀਲੂ ਤੇਰਾ ਬੁਲਟ ਵੀ ਆ ਇੱਕ, ਉਹ ਕਹਿੰਦਾ ਬਸ ਕੋਈ ਨਹੀਂ, ਜਿਹੜਾ ਜਿਹੜਾ ਕੁਝ ਹੈਗਾ ਉਹਦਾ ਉਹ ਕੱਲ ਨੂੰ ਉਹਦੇ ਘਰੇ ਉਹ ਜਾਂ ਤਾਂ ਆਪ ਪਹੁੰਚਦਾ ਕਰ ਲੂਗਾ, ਜਾਂ ਤੁਸੀਂ ਬਸ ਹੁਣ ਤੇ ਜਿਹੜਾ ਜਿਹੜਾ ਜਿਹਦਾ ਜਿਹਦਾ ਕੁਝ ਹੈਗਾ ਉਹ ਪਛਾਣ ਕੇ ਲੈ ਜਾਓ ਆਪਣਾ। ਹਾਂਜੀ ਬਾਈ ਆ ਸ਼ਿੰਦੀ ਬੋਪਲੂ ਆਪਣਾ ਆਪਣਾ ਯਾਦ ਰੱਖ ਲਈ, ਹੁਣ ਇੱਥੇ ਮਸ਼ੀਨਰੀ ਤੇਰੀ ਕਿੰਨੀ ਆ। ਹਾਂ ਸਾਰੇ ਮਿਲ ਜਾਣੇ ਆ ਬਾਅਦ ਚ। ਹਾਂ ਸ਼ੀਲੂ ਕੱਲ ਨੂੰ ਟਰੱਕ ਭੇਜ ਦੀ ਬਾਈ। ਹਾਂ ਤੇ ਗਿਆ ਹੱਥ ਵਿੱਚ ਜਿੱਤਿਆ ਦੂਜਾ ਹਾਰਲੇ। ਲੈ ਵੀ ਸ਼ੀਲੂ ਇੱਥੇ ਹੀ ਖੜ ਜਾ। ਵੇਚ ਕੇ ਜਾਓਗੇ ਜਾਂ ਲੈ ਕੇ ਜਾਓਗੇ? ਲੈ ਕੇ ਜਾਓਗੇ, ਠੀਕ ਹੈ। ਹੈਂ ਇਹ ਕਹਿੰਦਾ ਨਹੀਂ, ਹਾਂ ਕਹਿੰਦਾ ਗੇੜੀ ਲਗਾਏ, ਅੰਬਾ ਕਹਿੰਦਾ ਗੇੜੀ ਲਗਾਏਗਾ, ਇਹ ਆਪਣੀ ਵਾਈਫ ਕੋ ਬਿਠਾਏਗਾ, ਗੇੜੀ ਲਗਾਏਗਾ। ਅੰਬਾ ਵੀ ਲਗਾਏਗਾ, ਇਹਦਾ ਤਾਂ ਵਿਆਹ ਨਹੀਂ ਹੋਇਆ ਹਾਲੇ, ਰਿਸ਼ਤਾ ਹੋ ਗਿਆ। ਬੱਲ ਬਾਈ ਹਾਂ ਬੁਲਟ ਹਾਰਲੇ।